ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ। ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈਏ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈਏ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈਏ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ। ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈਏ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈਏ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ।
ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ। ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ।
ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ। ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ।
ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ ਕਰੋ, ਕਿਤੇ ਤੁਹਾਡੀਆਂ ਛੁੱਟੀਆਂ ਪਾਸਪੋਰਟ ਦੀ ਮਿਆਦ ਕਰਕੇ ਰੁਕ ਨਾ ਜਾਣ। ਨਿਊਜ਼ੀਲੈਂਡ 'ਚ ਇਸ ਵੇਲੇ ਪਾਸਪੋਰਟ ਰੀਨਿਊਅਲ 'ਚ ਵੱਡਾ ਰਸ਼ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਦੋ ਹਜ਼ਾਰ ਪੰਦਰਾਂ ਵਿੱਚ ਜਾਰੀ ਹੋਏ ਪਹਿਲੇ ਦਸ ਸਾਲਾ ਪਾਸਪੋਰਟ ਹੁਣ ਮਿਆਦ ਪੂਰੀ ਕਰ ਰਹੇ ਹਨ ਤੇ ਹਜ਼ਾਰਾਂ ਕੀਵੀ ਇਸ ਮਹੀਨੇ ਆਪਣੇ ਪਾਸਪੋਰਟ ਰੀਨਿਊ ਕਰਵਾ ਰਹੇ ਹਨ। ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਸ਼ੁਰੂ ਕੀਤੇ ਗਏ ਦਸ ਸਾਲਾ ਪਾਸਪੋਰਟ ਹੁਣ ਖਤਮ ਹੋਣੇ ਸ਼ੁਰੂ ਹੋ ਗਏ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਮੁਤਾਬਕ ਇਸ ਮਹੀਨੇ ਤੋਂ ਦਸੰਬਰ ਤੱਕ ਛੱਬੀ ਹਜ਼ਾਰ ਤੋਂ ਵੱਧ ਪਾਸਪੋਰਟ ਖਤਮ ਹੋ ਜਾਣਗੇ ਤੇ ਅਗਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਢਾਈ ਲੱਖ ਪਾਸਪੋਰਟ ਦੀ ਮਿਆਦ ਪੂਰੀ ਹੋਵੇਗੀ। ਡੀਆਈਏ ਨੇ ਕਿਹਾ ਹੈ ਕਿ ਵੱਡੇ ਰਸ਼ ਨੂੰ ਦੇਖਦਿਆਂ ਵਾਧੂ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਮੌਜੂਦਾ ਕਰਮਚਾਰੀਆਂ ਨੂੰ ਵੀ ਕ੍ਰਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡੀਆਈਏ ਦੇ ਜਨਰਲ ਮੈਨੇਜਰ ਨੇ ਕਿਹਾ ਹੈ ਕਿ ਜ਼ਿਆਦਾਤਰ ਪਾਸਪੋਰਟ ਦਸ ਵਰਕਿੰਗ ਦਿਨਾਂ ਦੇ ਵਿੱਚ ਜਾਰੀ ਕੀਤੇ ਜਾ ਰਹੇ ਹਨ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਘੱਟੋ-ਘੱਟ ਚਾਰ ਹਫ਼ਤੇ ਪਹਿਲਾਂ ਉਹ ਅਰਜ਼ੀ ਜ਼ਰੂਰ ਦੇਣ। ਜਾਰਵਿਸ ਨੇ ਅੱਗੇ ਕਿਹਾ ਹੈ ਕਿ ਛੁੱਟੀਆਂ ਦਾ ਮਜ਼ਾ ਤਦ ਹੀ ਆਉਂਦਾ ਹੈ ਜਦੋਂ ਯਾਤਰਾ ਬਿਨਾਂ ਕਿਸੇ ਤਣਾਅ ਦੇ ਹੋਵੇ, ਪਰ ਜੇਕਰ ਅਰਜ਼ੀਆਂ ਦਾ ਅਚਾਨਕ ਬਹੁਤ ਜ਼ਿਆਦਾ ਵਾਧਾ ਹੋ ਜਾਵੇ ਤਾਂ ਪ੍ਰਕਿਰਿਆ ਕੁਝ ਦੇਰ ਲਈ ਰੁਕ ਵੀ ਜਾਂਦੀ ਹੈ। ਇਸ ਦੇ ਨਾਲ ਹੀ Travel Agent Association of New Zealand ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਈ ਯਾਤਰੀ ਪਾਸਪੋਰਟ ਮਿਆਦ ਦੀ ਜਾਂਚ ਹੀ ਭੁੱਲ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਬੋਰਡਿੰਗ ਜਾਂ ਪ੍ਰਵੇਸ਼ ਤੋਂ ਰੋਕਿਆ ਜਾ ਸਕਦਾ ਹੈ। ਟੈਂਸ ਦੇ ਸੀਈਓ ਨੇ ਕਿਹਾ ਹੈ ਕਿ ਜੇ ਤੁਹਾਡਾ ਪਾਸਪੋਰਟ ਮਈ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਰਿਹਾ ਹੈ ਤਾਂ ਤੁਸੀਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਯਾਤਰਾ ਨਹੀਂ ਕਰ ਸਕੋਗੇ। ਤੁਹਾਨੂੰ ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਪਾਸਪੋਰਟ ਤੇ ਘੱਟੋ-ਘੱਟ ਤਿੰਨ ਤੋਂ ਛੇ ਮਹੀਨੇ ਦੀ ਮਿਆਦ ਲਾਜ਼ਮੀ ਹੁੰਦੀ ਹੈ ਅਤੇ ਟ੍ਰਾਂਜ਼ਿਟ ਦੇਸ਼ਾਂ ਦੇ ਨਿਯਮ ਇਸ ਮਾਮਲੇ ਦੇ ਵਿੱਚ ਹੋਰ ਵੀ ਸਖਤ ਹਨ। ਡੀਆਈਏ ਦੇ ਮੁਤਾਬਿਕ ਨਵੇਂ ਪਾਸਪੋਰਟ ਜਾਰੀ ਕਰਨ ਵਿੱਚ ਸਭ ਤੋਂ ਆਮ ਦੇਰੀਆਂ ਫੋਟੋਆਂ ਦੀ ਗੁਣਵੱਤਾ ਕਾਰਨ ਹੁੰਦੀਆਂ ਹਨ। ਇਸ ਦੇ ਸਬੰਧ ਵਿੱਚ ਜੈਰਵਿਸ ਨੇ ਕਿਹਾ ਹੈ ਕਿ ਫੋਟੋ ਖਿਚਵਾਉਂਦੇ ਸਮੇਂ ਮੁਸਕਰਾਓ ਨਾ, ਟੋਪੀ ਜਾਂ ਮੋਟਾ ਚਸ਼ਮਾ ਬਿਲਕੁਲ ਨਾ ਪਹਿਨੋ ਤੇ ਕੋਸ਼ਿਸ਼ ਕਰੋ ਕਿ ਤੁਹਾਡੀ ਬੈਕਗ੍ਰਾਉਂਡ ਬਿਲਕੁਲ ਸਾਫ਼ ਹੋਵੇ। ਯਾਦ ਰਹੇ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਦਸ ਸਾਲਾ ਪਾਸਪੋਰਟ ਦੋ ਹਜ਼ਾਰ ਪੰਜ ਦੇ ਵਿੱਚ ਘਟਾ ਕੇ ਪੰਜ ਸਾਲਾਂ ਤੱਕ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਨਤਕ ਦਬਾਅ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਨਿਯਮ ਦੁਬਾਰਾ ਲਾਗੂ ਹੋਇਆ ਤੇ ਹੁਣ ਉਹੀ ਪਾਸਪੋਰਟ ਆਪਣੀ ਮਿਆਦ ਪੂਰੀ ਕਰ ਰਹੇ ਹਨ। ਤਾਂ ਜੇ ਤੁਸੀਂ ਵੀ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹੋ ਤੇ ਹੁਣੇ ਹੀ ਆਪਣਾ ਪਾਸਪੋਰਟ ਚੈੱਕ।